ਆਪਣੇ ਕੋਲੇ ਨਾ ਦੋ ਚੀਜ਼ਾਂ ਮੰਗਾਈਆਂ ਆਪਾਂ ਐਮਾਜੌਨ ਤੋਂ ਸੱਜਣੋ। ਅਸਲ ਦੇ ਵਿੱਚ ਉਹ ਬੰਦਿਆਂ ਵਾਸਤੇ ਆ ਜਿਹੜਾ ਨਾ ਜ਼ਿਆਦਾ ਸਫ਼ਰ ਕਰਦੇ ਆ। ਜਦੋਂ ਆਪਾਂ ਜ਼ਿਆਦਾ ਸਫ਼ਰ ਕਰਦੇ ਆ, ਮੈਂ ਤੁਹਾਨੂੰ ਪਿੱਛੇ ਜਿਹੇ ਇੱਕ ਥੈਰੇਪੀ ਦੀ ਵੀਡੀਓ ਵੀ ਪਾਈ ਸੀ, ਉਹਦਾ ਕਰਾਉਣ ਦਾ ਜਿਹੜਾ ਕਾਰਨ ਸੀ ਉਹ ਵੀ ਇਹੀ ਸੀ ਵੀ ਨਾ ਮਣਕਿਆਂ ਤੇ ਜ਼ਿਆਦਾ ਅਸਰ ਪੈਣ ਲੱਗ ਜਾਂਦਾ, ਧੌਣ ਦਿਆਂ ਤੇ ਤੁਹਾਡਿਆਂ ਤੇ। ਅਸਲ ਦੇ ਵਿੱਚ ਕਹਾਣੀ ਸਾਰੀ ਇੱਥੇ ਖੜੀ ਆ ਵੀ ਜਦੋਂ ਆਪਾਂ ਗੱਡੀ ਦੇ ਵਿੱਚ ਸੌਂਦੇ ਆ ਨਾ, ਜਦੋਂ ਆਪਾਂ ਜਾਗਦੇ ਬੈਠੇ ਹਾਂ ਕੋਈ ਚੱਕਰ ਨਹੀਂ, ਜਦੋਂ ਆਪਾਂ ਸੌਂ ਜਾਂਦੇ ਆ ਤਾਂ ਮਸਲ ਰਿਲੈਕਸ ਹੋ ਜਾਂਦੇ, ਮਸਲ ਰਿਲੈਕਸ ਹੋ ਜਾਂਦੇ, ਮਣਕਿਆਂ ਤੇ ਭਾਰ ਆਉਂਦਾ। ਜਦੋਂ ਐਵੇਂ ਗੱਡੀ ਉਖਲੀਆਂ 'ਚ ਵੱਜਦੀ ਆ ਤਾਂ ਮਣਕੇ ਆ ਜਿਹੜੇ ਉਹ ਇੱਕ ਦੂਜੇ ਨਾਲ ਘਿਸੜਨ ਲੱਗ ਜਾਂਦੇ ਆ। ਫਿਰ ਉਹ ਤੋਂ ਬਾਅਦ ਜਦੋਂ ਆਪਾਂ ਪੈਂਦੇ ਆ, ਸੌਂਦੇ ਆ, ਤਾਂ ਉਹਨਾਂ ਮਣਕਿਆਂ ਨੂੰ ਸਹੀ ਰੈਸਟ ਨਹੀਂ ਮਿਲਦੀ, ਤਾਂ ਜੋ ਜਿਹੜੀ ਥੋੜ੍ਹੀ ਬਹੁਤੀ ਟੁੱਟ ਭੱਜ ਮਣਕਿਆਂ ਦੇ ਵਿੱਚ ਹੋਈ ਆ ਨਾ, ਉਹ ਰਿਪੇਅਰ ਨਹੀਂ ਹੋ ਪਾਉਂਦੀ। ਤਾਂ ਮੈਂ ਦੇਖੀ ਸੀ ਨੈੱਟ ਤੋਂ ਐਡ, ਮੈਨੂੰ ਲੌਜੀਕਲੀ ਠੀਕ ਲੱਗਿਆ, ਇਫੈਕਟਿਵ ਲੱਗਿਆ। ਹਜੇ ਤੱਕ ਖੋਲ੍ਹੇ ਨਹੀਂ ਗੇ ਵੀ ਵਾਕਈ ਆਪਾਂ ਖੋਲ੍ਹਦੇ ਹਾਂ ਇਹਨਾਂ ਨੂੰ। ਮੈਂ ਤੁਹਾਨੂੰ ਦਿਖਾਉਣਾ ਕਿ ਕੀ ਚੀਜ਼ ਆ, ਕਿਵੇਂ ਅਸਰ ਕਰੂਗੀ। ਅਸਲ ਦੇ ਵਿੱਚ ਮੈਂ ਦੋ ਮੰਗਾਏ ਆ। ਦੋ ਮੰਗਾਉਣ ਦਾ ਕਾਰਨ ਆ, ਸਾਰਾ ਇੱਕ ਨਾ ਵੀ ਸਕਦਾ ਸੀ। ਅਸਲ ਦੇ ਵਿੱਚ ਦੋ ਮੰਗਾਉਣ ਦਾ ਜਿਹੜਾ ਕਾਰਨ ਆ ਮੇਨ, ਉਹ ਇਹੀ ਆ ਕਿ ਆਪਾਂ ਵੇਖਾਂਗੇ ਕਿ ਮਹਿੰਗੇ ਸਸਤੇ 'ਚ ਫਰਕ ਕੀ ਹੁੰਦਾ। ਆਹ ਆਇਆ ਜਿਹੜਾ ਇਹ 500 ਰੁਪਈਏ ਦਾ ਆ, ਜਿਹੜਾ ਆਹ ਆਇਆ ਇਹ ਆਇਆ ਸ਼ਾਇਦ 1200-1300 ਰੁਪਈਏ ਦਾ, ਹਨਾ। ਤੇ ਫਿਲਹਾਲ ਦੋਨਾਂ ਦੇ ਵਿੱਚ ਫਰਕ ਮੈਨੂੰ ਆਹੀ ਲੱਗਦਾ ਵੀ ਇਹਦੀ ਪੈਕਿੰਗ ਮਾੜੀ ਆ, ਉਹਦੀ ਪੈਕਿੰਗ ਚੰਗੀ ਆ। ਇਹ ਦੂਆ ਦੇਖਦੇ ਆ। ਆਹ ਦੇਖੋ, ਇਹਦੀ ਥੋੜ੍ਹੀ ਸ਼ੇਪ ਐਵੇਂ ਬਣੀ ਹੋਈ ਆ। ਆਹ ਦੇਖੋ, ਇਹਦੀ ਸ਼ੇਪ ਐਂ ਆ। ਤੇ ਇਹ ਤੁਹਾਨੂੰ ਮੈਂ ਦੱਸਦਾ ਵੀ ਇਹ ਕਿਵੇਂ ਕੰਮ ਕਰੂਗਾ। ਸਰਾਣੇ ਆ ਇਹ ਜਿਹੜੇ ਆਪਾਂ ਲੈ ਕੇ ਪੈਣੇ ਹੁੰਦੇ ਆ। ਮੈਂ ਉਹ ਥੈਰੇਪੀ ਕਰਾਉਣ ਨਾਲ ਮੈਂ ਬਿਲਕੁਲ ਮਤਲਬ ਬਹੁਤ ਠੀਕ ਮਹਿਸੂਸ ਕੀਤਾ, ਪਰ ਮੈਨੂੰ ਐਂ ਲੱਗਦਾ ਵੀ ਜਿਹੜੀ ਚੀਜ਼ ਨਿੱਤ ਨਿੱਤ ਤੁਸੀਂ ਥੈਰੇਪੀ ਵੀ ਨਹੀਂ ਕਰਾ ਸਕਦੇ, ਵੀ ਤੁਹਾਨੂੰ ਘਰੇ ਹੀ ਥੋੜ੍ਹਾ ਜਿਹਾ ਆਪਦੀ ਗਰਦਨ ਦਾ ਧਿਆਨ ਰੱਖਣਾ ਪੈਂਦਾ। ਜਦੋਂ ਆਪਾਂ ਆਮ ਨਾ ਆਪਾਂ ਨੂੰ ਥੋੜ੍ਹਾ ਜਿਹਾ ਇਹ ਪ੍ਰੋਬਲਮ ਆਉਂਦੀ ਆ, ਐਂ ਧੌਣ 'ਚ ਕਿਰਕਰੀ ਜੀ, ਮਤਲਬ ਕੜੈਕ ਕੜੈਕ ਜੀ, ਜਾਂ ਥੋੜ੍ਹੀ ਜਿਹੀ ਗਰਦਨ ਦੁਖਦੀ ਰਹਿਣ ਵਾਲਾ ਕੇਸ ਮੈਨੂੰ ਆਉਣ ਲੱਗ ਗਿਆ ਸੀਗਾ। ਉਦੋਂ ਥੈਰੇਪੀ ਕਰਾ ਕੇ ਆਇਆ, ਉਦੋਂ ਬਾਅਦ ਮੈਂ ਜਮਾਂ ਐਨ ਹੌਲਾ ਫੁੱਲ ਵਰਗਾ ਸਰੀਰ ਹੋ ਗਿਆ। ਪਰ ਮੈਨੂੰ ਫੇਰ ਵੀ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਉਹ ਡਾਊਟ ਆ ਜਿਹੜਾ ਉਹ ਰਹਿੰਦਾ ਵੀ ਜਾਂ ਤਾਂ ਪੈਣ ਨਾਲ ਜਾਂ ਇਹ ਸੱਜਣੋਂ ਗੱਡੀ ਦੇ ਨਾਲ ਹੁੰਦਾ। ਜ਼ਿਆਦਾ ਜਿਹੜੇ ਬੰਦੇ ਦੋ ਸਰਾਣੇ ਲੈ ਕੇ ਪੈਂਦੇ ਆ, ਤਿੰਨ ਸਰਾਣੇ ਲੈ ਕੇ ਪੈਂਦੇ ਆ, ਉਹਨਾਂ ਨੂੰ ਵੀ ਪ੍ਰੋਬਲਮ ਇਹ ਆਉਂਦੀ ਆ, ਕਿਉਂਕਿ ਧੌਣ ਇੱਥੋਂ ਇੱਥੋਂ ਐਂ ਹੋ ਜਾਂਦੀ ਆ, ਜਿਹੜਾ ਆਹ ਮਣਕਾ ਇਹ ਤੁਹਾਡਾ ਐਂ ਮੁੜਿਆ ਰਹਿ ਜਾਂਦਾ, ਮਤਲਬ ਖੁੱਲ੍ਹਾ ਰਹਿ ਜਾਂਦਾ ਐ ਮਣਕਾ। ਇਹ ਕਿਵੇਂ ਕੰਮ ਕਰੂਗਾ ਮੈਂ ਤੁਹਾਨੂੰ ਕਰਕੇ ਵੀ ਦਿਖਾਉਣਾ, ਪੈ ਕੇ ਦਿਖਾਊਂਗਾ ਕਿਸੇ ਬੈੱਡ ਤੇ। ਪਹਿਲਾਂ ਮੈਂ ਇਹਨੂੰ ਖੋਲ੍ਹ ਲਾਂ। ਪ੍ਰੀਤ ਨਹੀਂ ਫਰਕ ਆ ਓਏ ਮਹਿੰਗੇ ਸਸਤੇ ਦਾ। ਆਹ ਥੋੜ੍ਹਾ ਜਿਹਾ ਵੱਡਾ ਉਹ ਹੈਗਾ ਪੁੱਤ ਦਾ ਉਹ ਜਿਹਾ ਹੀ ਆ। ਨਹੀਂ ਟੈਕਨੀਕਲੀ ਮੈਨੂੰ ਉਹ ਜ਼ਿਆਦਾ ਵਧੀਆ ਲੱਗਿਆ, ਸਸਤਾ।
ਨਹੀਂ, ਇਹਨੇ ਧੌਣ ਚ ਚਾਚੂ ਇਹ ਨੱਪ ਕੇ ਦੇਖ ਇਹਨੂੰ ਮਾੜਾ ਜਿਹਾ, ਇਹਨੂੰ ਇਹਨੇ ਧੌਣ ਦੀ ਸ਼ੇਪ ਆਪੇ ਹੀ ਬਣਾ ਲੈਣੀ ਹੈ ਜੇ
ਅੱਛਾ, ਇਹਨੇ ਧੌਣ ਦੀ ਸ਼ੇਪ ਪ੍ਰੀਤ ਦੇ ਕਹਿਣ ਮੁਤਾਬਕ ਵੀ ਇਹਦੇ ਤੇ ਜਦੋਂ ਪਾਵਾਂਗੇ ਤਾਂ ਇਹ ਧੌਣ ਦੀ ਸ਼ੇਪ ਆਪੇ ਹੀ ਬਣਾ ਲੂਗਾ, ਉਹ ਉਵੇਂ ਰਹੂਗਾ।
ਉਹ ਉਵੇਂ ਹੀ ਰਹੂਗਾ।
ਆਪਾਂ ਇੱਥੇ ਬੈੱਡ ਤੇ ਇੱਥੇ ਹੀ ਟਰਾਈ ਕਰਕੇ ਦੇਖੀਏ ਇੱਕ ਵਾਰ, ਇੱਥੇ ਹੀ ਟਰਾਈ ਕਰਕੇ ਦੇਖੀਏ। ਇਹਨੂੰ ਵੀ ਇਹ 'ਚ ਵੀ ਕੱਢ ਲਾਂ, ਦੇਖਣ ਵਾਲੇ ਨੂੰ ਪਤਾ ਤਾਂ ਲੱਗੂਗਾ ਵੀ ਕੀ ਅਸਲ ਦੇ ਵਿੱਚ ਮੈਂ ਕੀ ਚਾਹੁੰਦਾ ਸੀ, ਮਸਲਾ ਕੀ ਆ। ਦੋ ਮੰਗਾਉਣ ਦਾ ਜਿਹੜਾ ਮੇਨ ਕਾਰਨ ਆ, ਪਹਿਲਾਂ ਆਪਾਂ ਆਹ ਰੱਖਦੇ ਹਾਂ। ਆਹ ਦੇਖੋ, ਇਹਨੂੰ ਆਪਾਂ ਐਵੇਂ ਐਵੇਂ ਰੱਖਾਂਗੇ ਪ੍ਰੀਤ, ਹਨਾ? ਬੈੱਡ ਤੇ ਥੋੜਾ ਹੋਰ ਜ਼ਿਆਦਾ ਕੰਫਰਟੇਬਲ ਹੋ ਜਾਊਗਾ ਕਿਉਂਕਿ ਮੰਜੇ ਨੇ ਜ਼ਿਆਦਾ ਹੋਰ ਝੁਕਣਾ ਹੁੰਦਾ। ਤਾਂ ਅਸਲ ਦੇ ਵਿੱਚ ਇਹ ਐਂ ਪੈਣ ਵਾਸਤੇ ਆਹ ਦੇਖੋ, ਆਹ ਓਏ ਮੱਲਾ, ਆਹ ਦੇਖੋ, ਆਹ ਚੀਜ਼ ਦੇ ਵਿੱਚ ਆਹ ਦੇਖੋ, ਜਦੋਂ ਆਪਾਂ ਆਮ ਸਰਾਣਾ ਲੈਂਦੇ ਹਾਂ, ਉਹ ਐਂ ਲੈਂਦੇ ਆ, ਐਂ ਲੈਂਦੇ ਆ। ਜਦੋਂ ਐਂ ਲੈਂਦੇ ਆ ਤਾਂ ਇੱਥੋਂ ਸਿਰ ਚੱਕਿਆ ਰਹਿੰਦਾ, ਆਹ ਜਿਹੜੀ ਗਰਦਨ ਹੈ ਖੁੱਲੀ ਰਹਿੰਦੀ ਆ, ਇਹ ਖੁੱਲੀ ਰਹਿੰਦੀ ਆ। ਇਹ ਮਣਕਿਆਂ ਤੇ ਤੁਹਾਡੇ ਜਿਹੜਾ ਕਿਤੇ ਨਾ ਕਿਤੇ ਖੁੱਲੇ ਰਹਿ ਜਾਂਦੇ ਮਣਕੇ, ਜ਼ਿਆਦਾ ਸੌਣ ਨਾਲ ਐਂ ਹੋ ਜਾਂਦੇ ਆ, ਉਹਦੇ ਨਾਲ ਸਵੇਰੋਂ ਧੌਣ ਨੂੰ ਪਰੇਸ਼ਾਨੀ ਆਉਂਦੀ ਆ। ਜਿਹੜਾ ਆਹ ਚੀਜ਼ ਆ, ਆਹ ਦੇਖ, ਆਹ ਤਾਂ ਪੈਣ ਸਾਰ ਮਤਲਬ ਤੁਹਾਨੂੰ ਵਾਕਿਆ ਹੀ ਆਨੰਦ ਮਹਿਸੂਸ ਹੋ ਰਿਹਾ ਕਿ ਹਾਂ ਤੁਸੀਂ ਕਿਸੇ ਚੀਜ਼ ਤੇ ਪਏ ਆ।
ਆਹ ਗਰਦਨ ਸਿੱਧੀ
ਹਾਂ ਯਾਰ ਪ੍ਰੀਤ, ਇਫੈਕਟਿਵ ਆ ਚੀਜ਼, ਇਹ ਨਹੀਂ ਗੱਲ ਕਿ ਲੌਜੀਕਲੀ ਇਫੈਕਟਿਵ ਆ। ਆ ਦੇਖੋ, ਇਹਨੇ ਕੀ ਕਰ ਲਿਆ, ਇਹਨੇ ਮੇਰੇ ਆਹ ਗਰਦਨ ਦੇ ਆ ਮਣਕਿਆਂ ਨੂੰ ਸਪੋਰਟ ਕਰ ਲਿਆ, ਇਹਨੇ ਮੇਰੇ ਸਰਾਣੇ ਵਾਲਾ ਆਨੰਦ ਵੀ ਰੱਖ ਲਿਆ, ਮੇਰੀ ਜਿਹੜੀ ਆਹ ਗਰਦਨ ਤੇ ਸਰਾਣਾ ਗਲਤ ਅਸਰ ਪਾਉਂਦਾ ਇਹਨੇ ਉਹਨੂੰ ਵੀ ਠੀਕ ਰੱਖ ਲਿਆ।
ਉੱਚੇ ਨਹੀਂ ਨਾ ਬਾਹਲੇ, ਸਹੀ ਆ ਇਹ।
ਹਾਲਾਂਕਿ ਇਹ ਹਜੇ ਮੈਂ ਬੈੱਡ ਤੇ ਨਹੀਂ ਪਿਆ, ਮੰਜੇ ਤੇ ਪਿਆ। ਜਦੋਂ ਮੈਂ ਇਹ ਬੈੱਡ ਤੇ ਪਾਉਂਗਾ ਤਾਂ ਉਹ ਹੋਰ ਵੀ ਜ਼ਿਆਦਾ ਇਹਦਾ ਪ੍ਰਭਾਵ ਆ ਜਿਹੜਾ ਉਹ ਹੋਰ ਵੀ ਵੱਧ ਜਾਊਗਾ।
ਢੂਈ ਹੋਰ ਵੀ
ਆਹ ਦੇਖੀ, ਇਹ ਸ਼ੇਪ ਵੀ ਲੈ ਰਿਹਾ ਧੌਣ ਦੇ ਹਿਸਾਬ ਨਾਲ। ਆਹ ਦੇਖ ਓਏ, ਹੈਗੀ ਆ ਇਹਦੇ ਚ ਸ਼ੇਪ। ਆਹ ਦੇਖ ਇੱਥੇ ਹਲਕੀ ਜੀ ਇਹ, ਆਹ ਦੇਖ, ਜਦੋਂ ਇਹ ਆਪਾਂ ਪੈਂਦੇ ਆ ਤਾਂ ਇਹ ਉਹ ਉਸੇ ਤਰ੍ਹਾਂ ਨਾਲ ਇਹਦੀ ਜਿਹੜੀ ਫੋਮ ਆ ਉਹ ਸ਼ੇਪ ਲਊਗੀ।
ਇਹਨੇ ਨੀਵਾਂ ਹੋ ਜਾਣਾ, ਊਂ ਵੀ ਬਾਹਲਾ ਉੱਚਾ ਨੀ ਗਾ ਇਹ।
ਪਰ ਮੈਨੂੰ ਐਂ ਲੱਗਦਾ ਵੀ ਇਹ ਨਾ ਹੋਵੇ ਵੀ ਕਦੇ ਇਹ ਥੋੜੇ ਦਿਨ ਵਰਤਣ ਤੋਂ ਬਾਅਦ ਇਹ ਪਿਚਕ ਜੇ, ਐਂ ਹੋ ਜੇ, ਮੁੱਚ ਜੇ, ਹਨਾ ਬਈ ਉਹ ਚੀਜ਼ ਹੋ ਸਕਦੀ ਆ ਵੀ ਇਹ ਆਪਾਂ ਨੂੰ ਕਿੰਨੇ ਦਿਨ ਆਰਾਮ ਦਿੰਦਾ, ਹਨਾ।
ਉਹ ਬਾਅਦ ਚੋਂ ਦੇਖ
ਜਿਹੜਾ ਆਹ ਇਹਦਾ ਸਿੱਧਾ ਕੰਮ ਆ ਕਿ ਹੈਗਾ ਸਰਾਣੇ ਵਰਗਾ ਸਰਾਣਾ, ਪਰ ਥੋੜਾ ਜਿਹਾ ਐਵੇਂ ਲੈਣ ਵਾਲਾ। ਆਹ ਉਹ ਨਹੀਂ ਨਹੀਂ ਓਏ, ਬਾਹਲਾ ਫਰਕ ਆ ਮੱਲਾ, ਬਾਹਲਾ ਜ਼ਿਆਦਾ ਫਰਕ ਆ।
ਇਹ ਵੀ ਸ਼ੇਪ ਲਊਗਾ, ਇਹ ਵੀ ਸ਼ੇਪ ਲਊਗਾ। ਇਹਨੇ ਇਹਦੀ ਫੋਰਮ, ਇਹਦੀ ਜਿਹੜੀ ਫੋਰਮ ਆ, ਜਿਵੇਂ ਜਿਵੇਂ ਤੁਹਾਡੇ ਆਹ ਆਪਣੇ ਹੈਗਾ ਉਵੇਂ ਸ਼ੇਪ ਬਣ ਜਾਣਾ।
ਹਾਂ, ਉਹ ਤੁਹਾਡੇ ਸਿਰ ਦੇ ਹਿਸਾਬ ਨਾਲ ਇਹ ਬਿਲਕੁਲ ਯਾਰ ਉਵੇਂ ਦਾ ਕੇਸ ਆ ਜਿਵੇਂ ਆਪਾਂ ਉਹ ਕਤਰ ਵਾਲੀ ਏਅਰਲਾਈਨ ਦੇ ਵਿੱਚ ਨਹੀਂ ਬੈਠੇ ਸੀਗੇ, ਤੇ ਉਹ ਕਤਰ ਵਾਲੀ ਏਅਰਲਾਈਨ ਦੇ ਵਿੱਚ ਐਂ ਸਿਰ ਨੂੰ ਫੜਨ ਜਿਹੜਾ ਉਹਨਾਂ ਨੇ ਸਰਾਣਾ ਦਿੱਤਾ ਵਾ ਸੀਗਾ।
ਇਹਨੇ ਵੀ ਇਹਦੇ ਵੀ ਵਿੱਚ ਵੜ ਜਾਣਾ ਬੰਦੇ ਨੇ।
ਹਾਂ, ਤੇ ਉਹ ਕੀ ਕਰਦਾ ਸੀ ਜਿਹੜਾ ਨਾ ਕਤਰ ਏਅਰਲਾਈਨ ਦੇ ਵਿੱਚ ਜੇ ਤੁਸੀਂ ਬੈਠੋਗੇ ਤਾਂ ਕਤਰ ਏਅਰਲਾਈਨ 'ਚ ਕੀ ਆ ਕਿ ਉਹਨਾਂ ਨੇ ਨਾ ਤੁਹਾਡੇ ਸਿਰ ਨੂੰ ਫੜਨ ਵਾਲਾ ਇੱਕ ਐਂ ਸਰਾਣਾ ਜਿਹਾ ਦਿੱਤਾ ਹੋਇਆ, ਜਿਹੜਾ ਗਲ 'ਚ ਪਾਉਂਦੇ ਹੁੰਦੇ ਆ ਮੋਜੂ ਜਾਂ, ਇਹ ਪਾਉਣ ਦੀ ਲੋੜ ਹੀ ਨਹੀਂ। ਉਹ ਜਦੋਂ ਤੁਸੀਂ ਐਂ ਲਾ ਲਿਆ ਤੇ ਉਹਨੇ ਤੁਹਾਡੇ ਸਿਰ ਨੂੰ ਫੜ ਲੈਣਾ, ਤੁਸੀਂ ਸੀਟ ਤੇ ਬੈਠੇ ਬਿਠਾਏ ਵੀ ਸੌਂ ਜਾਓਗੇ ਤਾਂ ਤੁਹਾਨੂੰ ਕੋਈ ਪਤਾ ਨਹੀਂ ਲੱਗਦਾ ਵੀ ਤੁਸੀਂ ਬੈਠੇ ਆ ਕਿ ਪਏ ਆ। ਇਹ ਬਿਲਕੁਲ ਉਵੇਂ ਦਾ ਫੀਲ ਦੇ ਰਿਹਾ, ਪਰ ਇਹ ਕਿੰਨੇ ਦਿਨ ਦਿੰਦਾ ਇਹ ਵੀ ਇੱਕ ਸੋਚਣ ਵਾਲੀ ਗੱਲ ਆ। ਪਰ ਹਾਂ, ਇੱਕ ਗੱਲ ਹੈਗੀ ਆ ਕਿ ਜਿਹੜੇ ਬੰਦਿਆਂ ਨੂੰ ਇਹ ਪ੍ਰੋਬਲਮ ਹੈਗੀ ਆ ਉਹ ਮੈਂ ਦੂਜੇ ਦਿਨ ਬਾਕੀ ਦਾ ਰਿਵਿਊ ਸਵੇਰੇ ਪਾਵਾਂ, ਫਿਰ ਰਾਤ ਨੂੰ ਪੈ ਕੇ, ਹਨਾ? ਮੈਂ ਅੱਜ ਰਾਤ ਨੂੰ ਪਾਉਂਗਾ, ਫਿਰ ਬਾਕੀ ਦਾ ਰਿਵਿਊ ਰਾਤ ਨੂੰ ਸਵੇਰੇ ਪਾਉਣਾ। ਤੇ ਕੁੱਲ ਮਿਲਾ ਕੇ ਨਾ ਸੱਜਣੋ, ਮੈਂ ਦੋਨਾਂ ਤੇ ਪੈ ਕੇ ਦੇਖਿਆ, ਮਤਲਬ ਰਾਤ ਕੋਈ ਪੈਣ ਦੇ ਵਿੱਚ ਮੈਨੂੰ ਕੋਈ ਮੁਸ਼ਕਲ ਨਹੀਂ ਆਈ ਵੀ ਮਤਲਬ ਮੈਨੂੰ ਉਹ ਨਹੀਂ ਓਪਰਾ ਨਹੀਂ ਮਹਿਸੂਸ ਹੋਇਆ ਸਵੇਰੋਂ ਨਾ ਉੱਠਦੇ ਨੂੰ ਨਾ ਰਾਤ ਨੂੰ ਪੈਂਦੇ ਨੂੰ, ਵੀ ਇਹਦਾ ਕੋਈ ਮੈਨੂੰ ਕੋਈ ਉਹ ਨਹੀਂ ਸਾਈਡ ਇਫੈਕਟ ਨਹੀਂ ਲੱਗਿਆ। ਦੇਖੋ ਜਿਵੇਂ ਮੈਂ ਐਵੇਂ ਪਿਆ ਤਾਂ ਮਤਲਬ ਪਿਆ ਹੈ ਵਧੀਆ ਵੀ ਆਈਂ ਮੈਨੂੰ ਵਧੀਆ ਨੀਂਦ ਆ ਗਈ ਆ। ਕੋਈ ਮੈਨੂੰ ਸਵੇਰੋਂ ਉੱਠ ਕੇ ਮਤਲਬ ਕੋਈ ਲੱਗਿਆ ਨਹੀਂ, ਮਹਿਸੂਸ ਨਹੀਂ ਹੋਇਆ ਵੀ ਮੈਂ ਕੋਈ ਗਲਤ ਚੀਜ਼ ਮੰਗਾ ਲਈ। ਪਰ ਹਾਂ, ਮੈਨੂੰ ਇੱਕ ਚੀਜ਼ ਐਂ ਲੱਗਦੀ ਆ ਕਿ ਤੁਸੀਂ ਨਾ ਇਸ ਮਸਲੇ ਤੇ ਘੱਟ ਪੈਸੇ ਖਰਚ ਕੇ ਵੀ ਸਾਰ ਸਕਦੇ ਆ, ਤੁਸੀਂ ਸੇਮ ਸ਼ੇਪ 'ਚ ਘਰੇ ਵੀ ਬਣ ਸਕਦਾ, ਹਨਾ? ਹਨਾ ਪ੍ਰੀਤ, ਵੀ ਤੁਸੀਂ 500-700 ਰੁਪਈਆ ਐਮਾਜੌਨ ਤੇ ਖਰਚੋਗੇ ਪ੍ਰੋਡਕਟ ਤੇ ਇਸ ਤੇ, ਇਹਨੂੰ ਕੀ ਕਹਿੰਦੇ ਆ ਸਲੀਪਿੰਗ
pillow ਹੀ ਆ,
pillow ਹੀ ਆ, ਹਨਾ? ਤਾਂ ਤੁਸੀਂ ਮੰਗਾ ਵੀ ਸਕਦੇ ਆ। ਆਹ ਤਾਂ ਮੈਨੂੰ ਆਮ ਸਰਾਣੇ ਵਰਗਾ ਸਰਾਣਾ ਹੀ ਲੱਗਿਆ, ਕੋਈ ਬਾਹਲਾ ਜ਼ਿਆਦਾ ਇਹ 'ਚ ਤਾਂ ਮੈਨੂੰ ਜਮਾਂ ਹੀ ਫਰਕ ਨਹੀਂ ਲੱਗਿਆ।
ਇਹਦੇ ਨਾਲ ਮਹਿੰਗਾ।
ਸਹੀ ਗੱਲ ਪੁੱਛੋ, ਜਿਹੜਾ ਮਹਿੰਗਾ ਹੈ 1200-1300 ਵਾਲਾ, ਇਹ 'ਚ ਤਾਂ ਮੈਨੂੰ ਜਮਾਂ ਹੀ ਫਰਕ ਨਹੀਂ ਲੱਗਿਆ ਵੀ ਇਹ ਤਾਂ ਇੱਕ ਆਮ ਸਰਾਣਾ ਹੈ। ਇਹ 'ਚ ਕਹਿ ਸਕਦੇ ਹਾਂ ਅਸੀਂ ਵੀ ਇਹ 'ਚ ਮੇਰਾ ਠੱਗੀ ਵੱਜ ਗਈ। ਆਹ ਜਿਹੜਾ ਹੈਗਾ ਇਹਦਾ ਮੈਨੂੰ ਇਹਦੀ ਸ਼ੇਪ ਬਸ ਮੈਨੂੰ ਵਧੀਆ ਲੱਗਦੀ ਹੈ। ਇਹ ਹਾਲਾਂਕਿ 500 ਰੁਪਏ ਦਾ, ਪਰ ਤੁਸੀਂ ਇਹਨੂੰ ਘਰੇ ਵੀ ਬਣਾ ਸਕਦੇ ਹੋ, ਕੋਈ ਬਾਹਲੀ ਵੱਡੀ ਗੱਲ ਨਹੀਂ।